STF ਦੇ ਇੰਸਪੈਕਟਰ ਸਾਹਿਬ ਹਰਬੰਸ ਸਿੰਘ ਜੀ ਤੇ ਇਹਨਾਂ ਦੀ ਜਿਹੜੀ ਟੀਮ ਹੈਗੀ ਹੈ, ਇਹ ਸ਼ਨੀ ਮੰਦਰ ਲਾਗੇ ਟਿੱਬਾ ਰੋਡ ਤੇ ਉੱਥੇ ਗੰਦੇ ਨਾਲੇ ਲਾਗੇ ਤਸਕਰਾਂ ਦੇ ਸੰਬੰਧ ਵਿੱਚ ਮੌਜੂਦ ਸੀਗੇ ਤੇ ਜਿਸ ਸੰਬੰਧੀ ਆਲਰੇਡੀ ਸਾਡੇ ਕੋਲ AIG ਸਾਹਿਬ, ਮਾਨਯੋਗ AIG ਸਾਹਿਬ ਸ਼੍ਰੀ ਸਨੇਹਦੀਪ ਸ਼ਰਮਾ ਜੀ ਦੀ ਹਦਾਇਤਾਂ ਅਨੁਸਾਰ ਉੱਥੇ ਜਿਹੜੀ ਕਿ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਤੇ ਉਹਦੇ ਸਿਲਸਿਲੇ ਦੇ ਵਿੱਚ ਜਦ ਇੱਥੇ ਮੌਜੂਦ ਸੀਗੇ ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਮੁਕੇਸ਼ ਕੁਮਾਰ ਇੱਕ ਗੰਜਾ, ਜਿਹਦਾ ਘਰ ਕੰਪਨੀ ਬਾਗ ਲਾਗੇ ਹੈਗਾ ਟਿੱਬਾ ਰੋਡ ਤੇ, ਤੇ ਉਧਰੋਂ ਇਹਨੇ ਹੈਰੋਇਨ ਦੀ ਸਪਲਾਈ ਵਾਸਤੇ ਆਪਣੇ ਮੋਟਰਸਾਈਕਲ ਤੇ ਜਾਣਾ ਹੈਗਾ ਵਿਜੇ ਨਗਰ ਸਾਈਡ ਨੂੰ। ਸੋ ਇਨਫੋਰਮੇਸ਼ਨ ਦੇ ਆਧਾਰ ਤੇ FIR ਜਿਹੜੀ ਹੈ ਦਰਜ ਕਰਵਾਈ ਗਈ। ਸੋ ਇਹਨਾਂ ਦੇ ਨਾਲ police party sub inspector Naresh Kumar ji ਇਹਨਾਂ ਦੇ ਨਾਲ ਸੀਗੇ ਤੇ ਹੋਰ ਪੁਲਿਸ ਪਾਰਟੀ ਜਦੋਂ ਇਹ ਉੱਥੇ ਇਹਨਾਂ ਨੇ ਉਹਨਾਂ ਦੇ ਘਰ ਦੇ ਲਾਗੇ ਪਹੁੰਚ ਕੇ ਕੰਪਨੀ ਬਾਗ ਰੋਡ ਤੇ ਉੱਥੇ ਜਦੋਂ ਨਾਕਾਬੰਦੀ ਕੀਤੀ, ਨਾਕਾਬੰਦੀ ਦੌਰਾਨ ਮੁਕੇਸ਼ ਕੁਮਾਰ ਉਰਫ ਗੰਜਾ ਆਪਣੇ ਮੋਟਰਸਾਈਕਲ ਤੇ ਕਾਬੂ ਕੀਤਾ ਗਿਆ ਤੇ ਮੈਨੂੰ ਕਾਲ ਕਰਕੇ ਮੌਕੇ ਤੇ ਬੁਲਾਇਆ ਗਿਆ ਤੇ ਮੇਰੀ ਪ੍ਰੈਜ਼ੈਂਸ ਦੇ ਵਿੱਚ ਇਹਦਾ ਜਿਹੜਾ ਪਿੱਠੂ ਬੈਗ ਸੀਗਾ, ਬੈਗ ਦੇ ਵਿੱਚੋਂ ਸਰਚ ਕਰਨ ਤੇ 1 ਕਿਲੋ 200 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ।
ਸਰ, ਪਹਿਲਾਂ ਵੀ ਕਿਤੇ ਮਾਮਲੇ ਇਹਨਾਂ ਤੇ ਕਾਫੀ ਦਰਜ ਹੈਗੇ?
ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਆ, ਪੰਜ ਮੁਕੱਦਮੇ ਇਹਦੇ ਖਿਲਾਫ ਆਲਰੇਡੀ ਦਰਜ ਹੈਗੇ। ਇੱਕ ਕਤਲ ਦਾ ਮੁਕੱਦਮਾ ਦਰਜ ਹੈ ਤੇ ਚਾਰ ਮੁਕੱਦਮੇ NDPS ਦੇ ਵੀ ਚੱਲ ਰਹੇ ਨੇ ਇਹਦੇ।
ਸਰ, ਇਹ ਹੈਰੋਇਨ ਲੈ ਕੇ ਕਿੱਥੋਂ ਆਉਂਦਾ ਤੇ ਕਿੰਨਾ ਕਿੰਨਾ ਨੂੰ ਵੇਚਦਾ?
ਇਹਦੀ ਸਪਲਾਈ ਵੀ ਲੁਧਿਆਣੇ 'ਚ ਹੀ ਹੁੰਦੀ ਹੈ ਔਰ ਲੁਧਿਆਣੇ ਵਿੱਚੋਂ ਹੀ ਇਹ ਜਿਹੜੀ ਹੈ ਹੈਰੋਇਨ ਇਹ ਖਰੀਦ ਕਰਦਾ ਹੈ।
ਸਰ, ਜ਼ਮਾਨਤ ਤੋਂ ਕਦੋਂ ਆਇਆ ਇਹ ਬਾਹਰ?
ਕਰੀਬ 20 ਕੁ ਦਿਨ ਹੋਏ ਇਹਨੂੰ ਜ਼ਮਾਨਤ ਤੇ ਆਏ ਨੂੰ।
ਸਰ, ਇਹ ਅਮਾਉਂਟ ਕਿੰਨੀ ਕੁ ਦੀ ਹੋਏਗੀ?
ਅਮਾਉਂਟ ਅਸੀਂ ਅਸੈਸ ਨਹੀਂ ਕਰ ਸਕਦੇ ਜੀ।
ਸਰ, ਇਹਦੇ ਕੋਈ ਲਿੰਕ ਸਾਹਮਣੇ ਆਏ ਆ ਵੀ ਇਹ ਕੋਈ ਇੰਟਰਨੈਸ਼ਨਲ ਲਿੰਕ?
ਇੰਟਰਨੈਸ਼ਨਲ ਲਿੰਕ ਬਾਰੇ ਨਹੀਂ ਹਜੇ ਕਲੀਅਰ ਕਿਹਾ ਜਾ ਸਕਦਾ, ਬਾਕੀ ਫਰਦਰ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੋਏਗੀ, ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਸਰ, ਇਹ ਵੀ ਜਾਂਚ ਚੱਲੂਗੀ ਕਿ ਇਹ ਕਿੱਥੋਂ ਮਾਲ ਲੈਂਦਾ ਸੀ, ਕਿੱਦਾਂ ਨੂੰ ਅੱਗੇ ਮਾਲ
ਹਾਂਜੀ, ਬਿਲਕੁਲ ਬਿਲਕੁਲ, ਇਹ ਸਾਰਾ ਆਪਾਂ ਇਹਦੀ ਡਿਟੇਲ ਦੇ ਵਿੱਚ ਇਹਦੀ ਜਿਹੜੀ
ਸਰ, ਜਿਹੜਾ ਇਹਦਾ ਮੋਟਰਸਾਈਕਲ ਆ, ਉਹ ਕਿਹੜਾ ਇਹਦਾ ਆਪਣਾ ਸੀ ਜਾਂ ਉਹ ਵੀ ਚੋਰੀ ਦਾ?
ਮੋਟਰਸਾਈਕਲ ਬਿਨਾਂ ਕਾਗਜ਼ਾਤ ਦਾ ਹੈਗਾ।
ਸਰ,
ਸਰ, ਇਹਦੇ ਕੋਈ ਸਾਥੀ ਹੋਰ ਹੋ ਸਕਦੇ ਆ?
ਹੋ ਸਕਦੇ ਆ, ਮੈਟਰ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਵੀ ਕੀ ਕਰਦਾ ਸੀ ਇਹ ਪਹਿਲਾਂ?
ਇਹਦੀ ਪਹਿਲਾਂ ਮੋਬਾਈਲ ਦੀ ਦੁਕਾਨ ਸੀਗੀ, ਮੋਬਾਈਲ ਦਾ ਕੰਮ ਕਰਦਾ ਸੀਗਾ, ਬਟ ਇਹ ਗਲਤ ਸੰਗਤੀ ਚ ਪੈ ਕੇ ਇਹਨੇ ਆਪ ਯੂਜ਼ ਕਰਨੀ ਵੀ ਸ਼ੁਰੂ ਕਰ ਦਿੱਤੀ ਸੀਗੀ ਹੈਰੋਇਨ ਤੇ ਫਿਰ ਅੱਗੇ ਇਹਨੇ ਸਪਲਾਈ ਕਰਨੀ ਵੀ ਸ਼ੁਰੂ ਕਰ ਦਿੱਤੀ ਸੀਗੀ। ਤੇ ਜੇ ਅੱਜ ਇਹ ਜੇਲ੍ਹ ਦੇ ਵਿੱਚ ਰਿਹਾ, ਕਰੀਬ 4-5 ਮੁਕੱਦਮੇ ਦੇ ਦਰਜ ਹੈਗੇ, ਜਿੱਥੋਂ ਚਾਰ NDPS ਦੇ ਮੁਕੱਦਮੇ ਦਰਜ ਹੈ, ਉਹ ਤੇ ਜੇਲ੍ਹ 'ਚ ਹੀ ਰਿਹਾ ਹੈਗਾ। ਤੇ ਹੁਣ 20 ਕੁ ਦਿਨ ਤੋਂ ਜਦੋਂ ਆਇਆ ਹੈਗਾ, ਆਉਣ ਤੇ ਇਹਦੀ ਫਿਰ ਜਿਹੜੇ ਇਹਦੇ ਪੁਰਾਣੇ ਜਿਹੜੇ ਹੈਗੇ ਇਹਦੇ ਗਾਹਕ, ਉਹਨਾਂ ਨੇ ਸਪਲਾਈ ਕਰਨੀ ਸ਼ੁਰੂ ਕਰ ਦਿੱਤੀ।
ਸਰ, STF ਕੀ ਕਾਰਵਾਈ ਕਰ ਰਹੀ ਹੈ ਹੁਣ?
STF ਪੂਰੀ ਜੜ ਤੱਕ ਜਾਏਗੀ ਜੀ, ਇਹਦਾ ਨੈਕਸਸ ਕੀ ਹੈਗਾ, ਇਹਦੇ ਨਾਲ ਕੌਣ-ਕੌਣ ਹੈਗੇ ਜਿਹੜੇ ਇਹਦੀ ਮਦਦ ਕਰਦੇ ਜਾਂ ਇਹਦੀ ਸਪਲਾਈ ਕਿੱਥੇ-ਕਿੱਥੇ ਹੈਗੀ ਆ, ਇਹ ਸਾਰੀ ਡਿਟੇਲ ਜਿਹੜੀ ਹੈਗੀ ਹੈ।
ਇਹ ਰਹਿੰਦੇ ਕਿੱਥੇ ਹੈਗੇ?
ਇਹ ਕੰਪਨੀ ਬਾਗ ਮਹੱਲਾ ਪੈਂਦਾ ਇੱਕ, ਉੱਥੇ ਦਾ ਰਹਿਣ ਵਾਲਾ ਹੈਗਾ।
ਜੀ।
ਸਰ, ਰਿਮਾਂਡ ਉਹ ਵੀ ਲਓਗੇ ਜੀ ਇਹਨਾਂ?
ਤੇ ਉਹ ਮਕਾਨ ਆਪਣਾ ਜਾਂ ਕਿਰਾਏ ਤੇ ਹੈ ਜੀ?
ਇਹਦੀ ਕਲੀਅਰ ਕੱਟ ਇਨਵੈਸਟੀਗੇਸ਼ਨ ਹੋਏਗੀ ਇਹਦੇ ਡਾਕੂਮੈਂਟ ਵਗੈਰਾ ਸਾਰੇ ਲਏ ਜਾਣਗੇ।
ਸਰ, ਰਿਮਾਂਡ ਵਗੈਰਾ ਵੀ ਇਹਨਾਂ ਦਾ ਲਓਗੇ ਵੀ ਰਿਮਾਂਡ ਲੈ ਕੇ?
ਹਾਂਜੀ, ਬਿਲਕੁਲ, ਇਹਦਾ ਰਿਮਾਂਡ ਲਿਆ ਜਾਏਗਾ ਜੀ ਔਰ ਫਰਦਰ ਇਨਵੈਸਟੀਗੇਸ਼ਨ ਇਹਦੀ ਜਿਹੜੀ ਹੈਗੀ ਹੈ, ਪੜਤਾਲ ਕੀਤੀ ਜਾਏਗੀ।